ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਉੱਪਰ। ਦੋਸਤੋ, ਇੱਕ ਚੰਗੀ ਅਪਡੇਟ ਹੈ ਜਿਹੜੀ ਕਿ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪਰਿਸ਼ਦ ਪੰਜਾਬ, ਯਾਨੀ ਕਿ SCERT ਦੇ ਵੱਲੋਂ ਜਾਰੀ ਕੀਤਾ ਗਿਆ ਹੈ ਔਰ ਇਸ ਪਬਲਿਕ ਨੋਟਿਸ ਦੇ ਵਿੱਚ ਮਿਤੀ 27/8/2025 ਨੂੰ ਜਾਰੀ ਕੀਤਾ ਹੋਇਆ। ਇਸ ਲੈਟਰ ਦੇ ਵਿੱਚ, ਇਸ ਪੱਤਰ ਦੇ ਵਿੱਚ ਜਿਹੜੀ ਅਹਿਮ ਗੱਲ ਹੈ, ਉਹ ਇਹ ਹੈ ਕਿ ਪੰਜਾਬ ਟੈਟ ਜਿਹੜਾ ਕਿ ਸਾਲ 2024 ਦੇ ਵਿੱਚ ਹੋਇਆ ਸੀ, ਜਿਸ ਦੀ ਪ੍ਰੀਖਿਆ 1/12/2024 ਨੂੰ ਕੰਡਕਟ ਕਰਵਾਈ ਗਈ ਸੀ, ਇਸ ਪੇਪਰ ਦੇ, ETT ਦੇ ਪੇਪਰ ਦੇ ਅਤੇ BEd ਦੇ ਪੇਪਰ ਦੇ ਨਤੀਜੇ ਨੂੰ ਰਿਵਾਈਜ਼ ਕੀਤਾ ਗਿਆ ਹੈ। ਤਾਂ ਜਿਹੜੇ ਵੀ ਵਿਦਿਆਰਥੀਆਂ ਨੇ ਇਹ ਪੰਜਾਬ ਟੈਟ ਪੇਪਰ 1 ਔਰ ਪੰਜਾਬ ਟੈਟ ਪੇਪਰ 2 ਦਿੱਤਾ ਹੈ, ਉਹ ਵਿਭਾਗ ਦੀ ਵੈਬਸਾਈਟ ਦੇ ਉੱਪਰ 28/8/2025 ਨੂੰ ਦੁਪਹਿਰ ਤੋਂ ਬਾਅਦ ਆਪਦਾ ਨਤੀਜਾ, ਅਪਡੇਟ ਨਤੀਜਾ, ਰਿਵਾਈਜ਼ ਨਤੀਜਾ ਦੇਖ ਸਕਦੇ ਹਨ, ਚੈੱਕ ਕਰ ਸਕਦੇ ਹਨ। ਠੀਕ ਹੈ ਜੀ। ਤਾਂ ਇਹ ਇੱਕ ਚੰਗੀ ਅਪਡੇਟ ਹੈ। ਜਿਹੜੇ ਵਿਦਿਆਰਥੀਆਂ ਦਾ ਪੇਪਰ 1-2 ਨੰਬਰ ਤੋਂ ਰਹਿ ਗਿਆ ਸੀ, ਉਹਨਾਂ ਵਾਸਤੇ ਚੰਗੀ ਖਬਰ ਹੈ ਔਰ ਉਹਨਾਂ ਤੱਕ ਪਹੁੰਚਦੀ ਕਰ ਦਿਓ। ਹੋ ਸਕਦਾ ਉਹਨਾਂ ਦੇ ਵਿੱਚੋਂ ਕਈਆਂ ਦੇ 1-2 ਨੰਬਰ ਦੇ ਵਿੱਚ ਵਾਧਾ ਹੋ ਜਾਏ ਔਰ ਉਹ ਇਸ ਪੇਪਰ ਨੂੰ ਕੁਆਲੀਫਾਈ ਕਰ ਲੈਣ। ਠੀਕ ਹੈ ਜੀ, ਚੰਗੀ ਅਪਡੇਟ ਹੈ। ਤਾਂ ਇਸ ਦੇ ਨਾਲ ਇੱਕ ਦੂਸਰੀ ਅਪਡੇਟ ਹੈ ਆਪਣੇ ਕੋਲੇ। ਦੂਸਰੀ ਅਪਡੇਟ ਜਿਹੜੀ ਹੈ, ਉਹ ਵੀ SCERT Punjab ਦੇ ਵੱਲੋਂ ਹੀ ਜਾਰੀ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜਾ ETT Diploma in Elementary Education ਹੈ, ਉਸ ਦੇ ਲਈ ਇਹਨਾਂ ਨੇ ਦਾਖਲਾ ਜਿਹੜੇ ਫਾਰਮ ਨੇ ਉਹ ਸ਼ੁਰੂ ਕਰ ਦਿੱਤੇ ਹਨ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਆਨਲਾਈਨ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ, ਉਹ 28/8/2025 ਤੋਂ 8/9/2025 ਤੱਕ ਸਟਾਰਟ ਹੈ। Filling and editing of online application and payment, ਇਹ ਜਿਹੜੀ ਹੈ 28/8/2025 ਤੋਂ 8/9/2025 ਤੱਕ ਜਾਰੀ ਰਹੇਗੀ। ਐਂਟਰਾਂਸ ਟੈਸਟ ਜਿਹੜਾ ਹੋਏਗਾ, ਉਹ 21/9/2025 ਨੂੰ ਕੰਡਕਟ ਕਰਵਾਇਆ ਜਾਏਗਾ। ਠੀਕ ਹੈ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਵਿਭਾਗ ਦੀ ਵੈਬਸਾਈਟ ਦੇ ਉੱਪਰ ਜਾ ਕੇ ਇਸ ਪੂਰੇ ਲੈਟਰ ਨੂੰ ਚੈੱਕ ਕਰ ਸਕਦੇ ਹੋ। ਤਾਂ ਦੋਨੋਂ ਅਪਡੇਟਸ ਚੰਗੀਆਂ ਅਪਡੇਟਾਂ ਨੇ ਔਰ ਜਿਹੜੇ ਵੀ ਵਿਦਿਆਰਥੀਆਂ ਨੇ ਪੇਪਰ 1 ਔਰ ਪੇਪਰ 2 ਪੰਜਾਬ ਟੈਟ ਦਿੱਤਾ ਹੈ, ਉਹਨਾਂ ਵਾਸਤੇ ਜ਼ਰੂਰੀ ਹੈ ਔਰ ਜਿਹੜੇ ਨਵੇਂ ਵਿਦਿਆਰਥੀ ETT ਕਰਨ ਦੇ ਚਾਹਵਾਨ ਹਨ, ਉਹ ਸੰਬੰਧਿਤ ਤਰੀਕਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਡਾਕੂਮੈਂਟ ਵਗੈਰਾ ਤਿਆਰ ਕਰ ਲੈਣ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਜਦ ਤੱਕ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਹੱਸਦੇ ਵੱਸਦੇ ਰਹੋ। ਧੰਨਵਾਦ।